ਹਾਂਜੀ ਸਾਥੀਓ, ਕਿਤਾਬ ਦੇ ਵਿੱਚੋਂ 15ਵਾਂ ਤੇ ਆਖਰੀ ਭਾਗ, 20ਵੀਂ ਕਾਂਗਰਸ ਅਤੇ ਉਸ ਤੋਂ ਬਾਅਦ। ਜਿਵੇਂ ਕਿ ਪਤਾ ਹੀ ਹੈ ਕਿ ਖਰੁਸ਼ਚੇਵ ਨੇ 20ਵੀਂ ਕਾਂਗਰਸ 'ਚ ਸਟੇਜ ਤੋਂ ਇਹ ਬਿਆਨ ਕੀਤਾ ਕਿ ਸਟਾਲਿਨ ਹਮੇਸ਼ਾ ਹੀ ਆਪਣੇ ਲੋਹੇ ਦੇ ਪਿੰਜਰੇ 'ਚ ਬੈਠਾ ਰਹਿੰਦਾ ਸੀ, ਕਿਉਂਕਿ ਉਸ ਸਮੇਂ ਝੂਠ ਤੂਫਾਨ ਦੇ ਬੂਹੇ ਖੁੱਲ੍ਹਣੇ ਸ਼ੁਰੂ ਹੋਣ ਦੇ ਨਾਲ ਨਾਲ ਸਟਾਲਿਨ ਬਾਰੇ ਮਨਘੜਤ ਗਾਥਾਵਾਂ ਘੜੀਆਂ ਗਈਆਂ ਅਤੇ ਬਕਿਆ ਗਿਆ। ਇਹ ਗੱਲ ਵੀ ਕਹੀ ਗਈ ਕਿ ਸਟਾਲਿਨ ਦੇ ਕੰਮ ਕਰਨ ਵਾਲੇ ਦਾਚੇ 'ਚ ਲੋਹੇ ਦੇ ਸਰੀਏ ਲੱਗੇ ਹੋਏ ਸਨ, ਗੋਲੀ ਰੋਧਕ ਬੁਲੇਟ ਪ੍ਰੂਫ ਕੱਚ ਲੱਗਿਆ ਹੋਇਆ ਹੈ, ਯਾਨੀ ਕਿ ਸੱਚੀਓਂ ਹੀ ਇਹ ਇੱਕ ਮਹਿਲ ਹੈ, ਕਿਲ੍ਹਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਸਟਾਲਿਨ ਨੇ ਇਸ ਕਿਲ੍ਹੇ ਅੰਦਰ ਆਪਣੇ ਆਪ ਨੂੰ ਇਕਾਂਤਵਾਸ ਕਰ ਲਿਆ ਸੀ ਅਤੇ ਪੋਲਿਟ ਬਿਊਰੋ ਮੈਂਬਰਾਂ ਨੇ ਖੁਦ ਹੀ ਆਪਣੇ ਆਪ ਲਾਲਟੈਣਾਂ ਲੈ ਸਟਾਲਿਨ ਨੂੰ ਬਾਹਰ ਕੱਢ ਲਿਆਉਣ ਦਾ ਨਿਰਣਾ ਲਿਆ। ਜਦ ਉਹ ਅਖੀਰ ਨੂੰ ਇਸ ਕਿਲ੍ਹੇ ਅੰਦਰ ਪਹੁੰਚੇ ਤਾਂ ਸਟਾਲਿਨ ਮਰਿਆ ਪਿਆ ਸੀ। ਇਸ ਝੂਠ ਤੂਫਾਨ ਦਾ ਸਦਾ ਸਦਾ ਲਈ ਭੋਗ ਪਾਉਣ ਲਈ ਹੀ ਮੈਂ ਇਹ ਬਿਆਨ ਕਰਦਾ ਹਾਂ ਕਿ ਉਸਾਰੇ ਗਏ ਚਾਰ ਸਰਕਾਰੀ ਦਾਚੇ ਸੋਵੀਅਤ ਸੰਘ ਦੀ ਕਮਿਊਨਿਸਟ ਪਾਰਟੀ ਦੀ ਕੇਂਦਰੀ ਕਮੇਟੀ ਦੇ ਹੁਕਮਾਂ ਅਨੁਸਾਰ ਗਰਮੀਆਂ ਜਾਂ ਅਗਰ ਲੋੜ ਪਵੇ ਤਾਂ ਹੋਰਨਾਂ ਮੌਕਿਆਂ 'ਤੇ ਵੀ ਮੀਟਿੰਗਾਂ ਕਰਨ ਲਈ ਉਸਾਰੇ ਗਏ ਸਨ। ਸਟਾਲਿਨ ਕ੍ਰੈਮਲਿਨ ਦੇ ਸਭ ਤੋਂ ਨੇੜੇ ਪੈਂਦੇ ਕੁਨਸੀਵੋ ਵਾਲੇ ਦਾਚੇ ਨੂੰ ਵਰਤਦਾ ਸੀ। ਇਹ ਉਹਨੂੰ ਚੰਗਾ ਵੀ ਲੱਗਦਾ ਸੀ, ਕਿਉਂਕਿ ਇਹ ਕ੍ਰੈਮਲਿਨ ਦੇ ਬਹੁਤ ਨਜ਼ਦੀਕ ਪੈਂਦਾ ਸੀ। ਸਿਰਕੀਆਂ ਦੀ ਛੱਤ ਵਾਲੇ ਇਸ ਦਾਚੇ ਨੂੰ 1931 ਵਿੱਚ ਉਸਾਰਿਆ ਗਿਆ ਸੀ। ਮਾਸਕੋ 'ਚ ਹੋਈ ਭਾਰੀ ਬੰਬਾਰੀ ਦੌਰਾਨ ਪੋਲਿਟਬਿਊਰੋ ਆਪਣੀਆਂ ਮੀਟਿੰਗਾਂ ਇਸ ਦਾਚੇ 'ਚ ਕਰਦਾ ਹੁੰਦਾ ਸੀ। ਭਾਵੇਂ ਕਿ ਇੱਥੇ ਵੀ, ਜਿਵੇਂ ਕਿ ਮੈਂ ਪਹਿਲਾਂ ਹੀ ਦੱਸ ਆਇਆ ਹਾਂ ਕਿ ਕਿਵੇਂ ਨਾ ਕਿਵੇਂ ਜਰਮਨਾਂ ਨੇ ਸਟਾਲਿਨ ਦੀ ਟੋਹ ਲਾ ਲਈ ਅਤੇ ਇਸ ਦਾਚੇ 'ਤੇ ਬੰਬਾਰੀ ਕਰਨ ਲੱਗੇ। ਜੰਗ ਦੇ ਵਰ੍ਹਿਆਂ ਦੌਰਾਨ ਤਾਂ ਖਾਸ ਕਰ ਸਟਾਲਿਨ ਦਿਨ ਪੁਰ ਰਾਤ ਕੰਮ ਕਰਦਾ ਸੀ, ਪਰ ਜੰਗ ਤੋਂ ਪਹਿਲਾਂ ਦੇ ਸਮਿਆਂ 'ਚ ਵੀ ਸਟਾਲਿਨ ਮਿਹਨਤੀ ਕਾਮਾ ਸੀ, ਕਿਉਂਕਿ ਕਿੰਨਾ ਕੁਝ ਤਾਂ ਕਰਨ ਵਾਲਾ ਪਿਆ ਸੀ। ਉਹਨੂੰ ਆਪਦੇ ਪੈਰਾਂ ਦੀ ਬਹੁਤ ਤਕਲੀਫ ਰਹਿੰਦੀ ਸੀ ਅਤੇ ਉਹ ਮੇਜ਼ 'ਤੇ ਕੰਮ ਕਰਨ ਵੇਲੇ ਵੀ ਹਮੇਸ਼ਾ ਨਿੱਘੇ ਮੋਜੇ ਪਹਿਨੀ ਰੱਖਦਾ।
ਦਾਚੇ ਅੰਦਰਲੀਆਂ ਸਵਾਗਤੀ ਰਸਮਾਂ ਦੌਰਾਨ ਵੀ ਉਹ ਨਿੱਘੇ ਸਲਿੱਪਰ ਪਹਿਨੀ ਰੱਖਦਾ, ਕਿਉਂਕਿ ਉਹ ਚਮੜੇ ਦੇ ਬਣੇ ਆਮ ਜੁੱਤਿਆਂ ਦੀ ਬਜਾਏ ਇਹਨਾਂ ਨੂੰ ਪਹਿਨ ਕੇ ਆਰਾਮ ਮਹਿਸੂਸ ਕਰਦਾ ਸੀ। ਮਾਤਰੀਨਾ ਬੁਤਜ਼ੋਵਾ ਸਮੇਤ ਸਾਰੇ ਦੇ ਸਾਰੇ ਬਾਡੀਗਾਰਡਾਂ ਨੂੰ ਜਦੋਂ ਪਤਾ ਲੱਗਦਾ ਕਿ ਉੱਨ ਦੇ ਬਣੇ ਇਹ ਸਲਿੱਪਰ ਘਸ ਗਏ ਹਨ, ਤਾਂ ਉਹ ਉਹਦੇ ਲਈ ਨਵਾਂ ਜੋੜਾ ਤਿਆਰ ਕਰ ਦਿੰਦੇ। ਮਾਤਰੀਨਾ ਉਹਦੇ ਸੁੱਤਿਆਂ ਪਿਆਂ ਉਹਨਾਂ ਪੁਰਾਣੇ ਸਲਿੱਪਰਾਂ ਨੂੰ ਚੁੱਕ ਲਿਜਾਂਦੀ ਅਤੇ ਉਹਨਾਂ ਦੀ ਥਾਂ ਨਵੇਂ ਰੱਖ ਜਾਂਦੀ। ਸਵੇਰ ਉੱਠਣ ਸਾਰ ਸਟਾਲਿਨ ਓਰਲੋਵ ਨੂੰ ਆਪਣੇ ਪਾਸ ਸੱਦਦਾ ਅਤੇ ਬੜੀ ਨਿਮਰਤਾ ਨਾਲ ਉਹਨੂੰ ਪੁੱਛਦਾ ਕਿ ਉਹਦੇ ਸਲਿੱਪਰਾਂ ਨੂੰ ਕੀ ਹੋਇਆ? ਮੇਰੇ ਉੱਨ ਵਾਲੇ ਸਲਿੱਪਰ ਕਿੱਥੇ ਗਏ? ਕਾਮਰੇਡ ਸਟਾਲਿਨ, ਤੂੰ ਪਾਰਟੀ ਦਾ ਜਨਰਲ ਸਕੱਤਰ ਹੈਂ, ਤੂੰ ਕਮਾਂਡਰ ਇਨ ਚੀਫ਼ ਹੈਂ, ਸਰਕਾਰ ਦਾ ਸਰਬਰਾਹ ਹੈਂ, ਹਮੇਸ਼ਾ ਲੋਕਾਂ 'ਚ ਵਿਚਰਦਾ ਹੈਂ, ਵਿਦੇਸ਼ੀ ਮਹਿਮਾਨ ਅਤੇ ਹੋਰ ਜਾਣੇ-ਪਛਾਣੇ ਜਾਂਦੇ ਲੋਕਾਂ ਨੂੰ ਮਿਲਦਾ-ਜੁਲਦਾ ਹੈਂ ਅਤੇ ਹੁਣ ਸੋਵੀਅਤ ਯੂਨੀਅਨ ਦੀ ਵਰ੍ਹੇਗੰਢ ਆ ਰਹੀ ਹੈ। ਓਰਲੋਵ ਜਿੰਨਾ ਕੁ ਵੱਧ ਤੋਂ ਵੱਧ ਪ੍ਰੇਰਿਤ ਕਰ ਸਕਦਾ ਸੀ, ਉਹਨੇ ਸਟਾਲਿਨ ਨੂੰ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਸਟਾਲਿਨ ਉਹਦੀ ਗੱਲ ਮੰਨ ਲਵੇਗਾ। ਮੇਰੀ ਤੈਨੂੰ ਫ਼ਰਮਾਇਸ਼ ਹੈ ਕਿ ਤੂੰ ਮੇਰੇ ਪੁਰਾਣੇ ਉੱਨ ਦੇ ਸਲਿੱਪਰ ਵਾਪਸ ਲਿਆ ਦੇਵੇਂ। ਮੇਰੇ ਪੈਰ ਉਹਨਾਂ ਨੂੰ ਪਹਿਨਣ ਦੇ ਆਦੀ ਨੇ। ਉਹਨੇ ਆਪਣੀ ਅੜੀ ਪੂਰੀ ਕੀਤੀ ਅਤੇ ਆਪਣੇ ਆਖ਼ਰੀ ਸਾਹਾਂ ਤੱਕ ਉਹ ਉਹੀ ਪੁਰਾਣੇ ਸਲਿੱਪਰ ਪਹਿਨਦਾ ਰਿਹਾ। ਮੈਂ ਮੁੜ ਦੁਹਰਾਉਂਦਾ ਹਾਂ ਕਿ ਉੱਥੇ ਦਾਚੇ 'ਚ ਲੋਹੇ ਦੇ ਕੋਈ ਵੀ ਦਰਵਾਜ਼ੇ ਨਹੀਂ ਸਨ, ਦੂਹਰੇ ਦਰਵਾਜ਼ੇ ਵੀ ਨਹੀਂ ਸਨ। ਸਾਰੇ ਦਰਵਾਜ਼ੇ ਲੱਕੜੀ ਦੇ ਬਣੇ ਹੋਏ ਸਨ। ਉਹਦੇ ਕਮਰਿਆਂ ਦੇ ਬੂਹੇ ਕਦੇ ਵੀ ਬੰਦ ਨਹੀਂ ਸਨ ਹੁੰਦੇ, ਕਿਉਂਕਿ ਉਹਨੂੰ ਤਾਜ਼ੀ ਹਵਾ ਲੋੜੀਂਦੀ ਹੁੰਦੀ ਸੀ ਅਤੇ ਚੰਗੀ ਤਰ੍ਹਾਂ ਖੁੱਲ੍ਹ ਕੇ ਸਾਹ ਲੈਣ ਲਈ ਉਸਨੂੰ ਹਵਾ ਦੇ ਆਵਾਗਮਨ ਦੀ ਜ਼ਰੂਰਤ ਹੁੰਦੀ ਸੀ। ਅਗਰ ਕਿਸੇ ਮੌਕੇ ਉਹਨਾਂ ਨੂੰ ਤਾਲਾ ਵੀ ਜੜਨਾ ਪੈਂਦਾ, ਤਾਂ ਹਮੇਸ਼ਾ ਹੀ ਉਹਨਾਂ ਤਾਲਿਆਂ ਦੀਆਂ ਚਾਬੀਆਂ ਦਾਚੇ ਦੇ ਸੁਰੱਖਿਆ ਕਮਾਂਡੈਂਟ ਕੋਲ ਜਮ੍ਹਾਂ ਪਈਆਂ ਹੁੰਦੀਆਂ। ਹੋਰ ਕੋਈ ਵੀ ਚਾਬੀਆਂ ਨਹੀਂ ਸਨ, ਨਾ ਗੁਪਤ ਦਰਵਾਜ਼ੇ ਸਨ, ਨਾ ਲੋਹੇ ਦੇ ਦਰਵਾਜ਼ੇ ਜਾਂ ਨਾ ਛੁਪਣ ਲਈ ਹੋਰ ਕੋਈ ਖੁੰਦਕਾਂ ਸਨ, ਜਿਵੇਂ ਕਿ ਅਜੋਕੇ ਗਪੌੜ ਸੰਖ ਇਹਨਾਂ ਨੂੰ ਘੜਨ ਲਈ ਯਤਨਸ਼ੀਲ ਹਨ। ਮੈਂ ਬਾਰੰਬਾਰ ਜ਼ੋਰ ਦੇ ਕੇ ਇਹ ਕਹਿੰਦਾ ਹਾਂ ਕਿ ਖਰੁਸ਼ਚੇਵ ਸਾਰੀ ਦੁਨੀਆ ਨੂੰ ਉਹ ਗੱਲਾਂ ਦੱਸ ਰਿਹਾ ਹੈ ਜਿਨ੍ਹਾਂ ਦਾ ਉਹਨੂੰ ਆਪ ਨੂੰ ਵੀ ਕੋਈ ਪਤਾ ਨਹੀਂ। ਨਾ ਹੀ ਇਹਨਾਂ ਦੋਸ਼ਾਂ ਨੂੰ ਸਾਬਤ ਕਰਨ ਦਾ ਕੋਈ ਰਾਹ ਹੈ ਅਤੇ ਇਹ ਨਿਰੀ ਗਪੌੜਬਾਜ਼ੀ ਹੈ। ਖਰੁਸ਼ਚੇਵ ਨੇ ਕਿਹਾ ਸੀ, ਮੈਂ ਇਸ ਗੱਲ ਦਾ ਚਸ਼ਮਦੀਦ ਹਾਂ ਕਿ ਜਦੋਂ ਸਟਾਲਿਨ ਬਿਨਾਂ ਦਰਵਾਜ਼ਿਆਂ ਵਾਲੀ ਲੈਟਰੀਨ 'ਚ ਗਿਆ ਅਤੇ ਉਹਨੇ ਬਾਹਰ ਆ ਕੇ ਆਪਣੇ ਬਾਡੀਗਾਰਡ ਨੂੰ ਝਾੜ-ਝੰਬ ਕੀਤੀ ਕਿ ਆਹ ਹੈ ਤੇਰੀ ਬਾਡੀਗਾਰਡੀ? ਮੇਰੀ ਲੈਟਰੀਨ ਹਰ ਵਕਤ ਮੇਰੇ ਨੇੜ-ਤੇੜ ਹੀ ਹੋਣੀ ਚਾਹੀਦੀ ਹੈ, ਆਦਿ ਆਦਿ।
ਇਹ ਨਿਰੀ ਬਕਵਾਸ ਹੈ ਕਿ ਸਟਾਲਿਨ ਸਾਨੂੰ ਬਾਡੀਗਾਰਡਾਂ ਨੂੰ ਲੈਟਰੀਨ ਜਾਣ ਲੱਗਿਆਂ ਆਪਣੇ ਨਾਲ ਲਿਜਾਵੇ, ਜਦੋਂ ਉਹ ਟਾਇਲਟ ਸੀਟ 'ਤੇ ਬੈਠਾ ਹੋਵੇ। ਇਹ ਕਿ ਸਟਾਲਿਨ ਤਾਂ ਕੱਲਾ ਟਾਇਲਟ ਜਾਣ ਤੋਂ ਵੀ ਤ੍ਰਹਿੰਦਾ ਸੀ। ਇਹ ਗੱਲਾਂ ਬਹੁਤ ਹੀ ਜ਼ਿਆਦਾ ਜ਼ਿਹਨੀ ਤੌਰ 'ਤੇ ਬਿਮਾਰ ਮਰੀਜ਼ ਦੇ ਦਿਮਾਗ਼ ਦੀ ਉਪਜ ਹਨ। ਇਹ ਸੋਚ ਖਰਦਿਮਾਗ਼, ਹਾਂ, ਖ਼ਰੁਸ਼ਚੇਵ ਦੇ ਖਰਦਿਮਾਗ਼ ਦੀ ਸੋਚ ਹੈ। ਸਟਾਲਿਨ ਦੀ ਨਿੱਜੀ ਵਰਤੋਂ ਲਈ ਵੱਖ-ਵੱਖ ਸੋਵੀਅਤ ਰਿਪਬਲਕਾਂ ਵੱਲੋਂ ਲੋਕਾਂ ਵੱਲੋਂ ਬਹੁਤ ਸਾਰੇ ਤੋਹਫ਼ੇ, ਮਿਸਾਲ ਵਜੋਂ ਹੱਥ ਨਾਲ ਉਣੇ ਗਲੀਚੇ ਭੇਂਟ ਕੀਤੇ ਜਾਂਦੇ। ਅਜ਼ਰਬੈਜਾਨ 'ਚੋਂ ਤਿਆਰ ਹੋ ਕੇ ਆਏ ਗਲੀਚੇ ਨੂੰ 3 ਸਾਲਾਂ ਦੀ ਮਿਹਨਤ ਨਾਲ ਆਲਾ ਪੱਧਰ ਦੇ 30 ਉਸਤਾਦ ਕਾਰੀਗਰਾਂ ਨੇ ਮਿਲ ਕੇ ਉਣਿਆ ਸੀ। ਆਪਣੇ ਆਮ ਸੁਭਾਅ ਮੁਤਾਬਕ ਸਟਾਲਿਨ ਨੇ ਇਸ ਗਲੀਚੇ ਨੂੰ ਆਪਣੇ ਕ੍ਰੈਮਲਿਨ ਦਫ਼ਤਰ ਜਾਂ ਦਾਚੇ ਅੰਦਰ ਵਰਤਣ ਦੀ ਥਾਂ ਆਰਟ ਐਂਡ ਕਰਾਫ਼ਟ ਮਿਊਜ਼ੀਅਮ ਦੇ ਸਪੁਰਦ ਕਰ ਦਿੱਤਾ। ਇੱਕ ਅਰਬੀ ਘੋੜਾ ਵੀ ਸਟਾਲਿਨ ਨੂੰ ਤੋਹਫ਼ੇ 'ਚ ਮਿਲਿਆ ਸੀ। ਸਿਰਫ਼ ਇੱਕ ਵਾਰੀ ਹੀ ਸਰਦੀਆਂ 'ਚ ਸਟਾਲਿਨ ਇਸ ਘੋੜੇ ਵੱਲੋਂ ਖਿੱਚੀ ਗਈ ਸਲੈੱਜ 'ਤੇ ਬੈਠਾ। ਉਸ ਤੋਂ ਬਾਅਦ ਉਸਨੇ ਆਪਣੇ ਉਸ ਖੂਬਸੂਰਤ ਨਿੱਜੀ ਸਟੱਡ ਘੋੜੇ ਨੂੰ ਸਟੱਡ ਫਾਰਮ 'ਚ ਭੇਜ ਦਿੱਤਾ। ਸਟਾਲਿਨ ਦੇ 70ਵੇਂ ਜਨਮਦਿਨ 'ਤੇ ਹਜ਼ਾਰਾਂ ਲੋਕਾਂ, ਅਦਾਰਿਆਂ ਅਤੇ ਵਿਦੇਸ਼ੀ ਮੁਲਕਾਂ ਤੋਂ ਮਿਲੇ ਅਣਗਿਣਤ ਤੋਹਫ਼ਿਆਂ 'ਚੋਂ ਉਹਨੇ ਆਪਣੀ ਨਿੱਜੀ ਵਰਤੋਂ ਲਈ ਦਸਤਾਨਿਆਂ ਅਤੇ ਉੱਨ ਦੇ ਬਣੇ ਬੂਟਾਂ ਦਾ ਇੱਕ-ਇੱਕ ਜੋੜਾ ਆਪਣੇ ਕੋਲ ਰੱਖਿਆ। ਬਹੁਤ ਸਾਰੇ ਅਖੌਤੀ ਮਾਹਰ ਖ਼ਰੁਸ਼ਚੇਵ ਦੀ ਇਸ ਗੱਲ ਦੀ ਹਾਮੀ ਭਰਦੇ ਹਨ ਕਿ ਸਟਾਲਿਨ ਦਾ ਦਿਮਾਗ਼ ਖ਼ਰਾਬ ਸੀ। ਸਟਾਲਿਨ ਸੱਚ ਨੂੰ ਜਾਣਦਾ ਸੀ, ਉਹ ਚਾਹੇ ਕਿੰਨਾ ਵੀ ਕੌੜਾ ਕਿਉਂ ਨਾ ਹੋਵੇ। ਆਪਣੇ ਆਖ਼ਰੀ ਦਮ ਤੱਕ ਸਟਾਲਿਨ ਦਾ ਇੱਕ ਠੋਸ ਇਖ਼ਲਾਕ ਰਿਹਾ। ਉਹਦੀ ਯਾਦਾਸ਼ਤ ਕਮਾਲ ਦੀ ਸੀ। ਤੇਜ਼ੀ ਨਾਲ ਜਵਾਬ ਦਿੰਦਾ ਸੀ ਅਤੇ ਜ਼ਿੰਦਗੀ ਨੂੰ ਬਹੁਤ ਨੀਝ ਲਾ ਕੇ ਵਾਚਣ ਵਾਲਾ ਸੀ। ਇੱਕ ਜਥੇਬੰਦਕ ਵਜੋਂ ਉਹ ਸਿਰਾ ਸੀ। ਕਿਸੇ ਵੀ ਕੀਤੇ ਜਾਣ ਵਾਲੇ ਕੰਮਾਂ ਦੀਆਂ ਬਾਰੀਕੀਆਂ ਜਾਣਨ ਲਈ ਪਾਬੰਦ ਹੁੰਦਾ ਸੀ ਅਤੇ ਅਗਰ ਇਹ ਬਾਰੀਕੀਆਂ ਧਿਆਨ 'ਚ ਨਹੀਂ ਰੱਖੀਆਂ ਗਈਆਂ ਹੁੰਦੀਆਂ ਤਾਂ ਉਹ ਇਹ ਨਿਸ਼ਚਿਤ ਕਰਦਾ ਕਿ ਅਜਿਹਾ ਕੀਤਾ ਜਾਵੇ। ਅੱਜ ਦੇ ਨਵੇਂ ਡੈਮੋਕਰੇਟਾਂ ਵੱਲੋਂ ਇੱਕ ਝੂਠ ਇਹ ਪ੍ਰਚਾਰਿਆ ਗਿਆ ਕਿ ਸਟਾਲਿਨ ਸ਼ੱਕੀ ਆਦਮੀ ਸੀ। ਆਪਣੇ ਹਰ ਕਾਊਚ, ਹਰ ਕੁਰਸੀ ਅਤੇ ਖਿੜਕੀਆਂ 'ਤੇ ਲਟਕਦੇ ਪਰਦਿਆਂ ਪਿੱਛੇ ਛੁਪੇ ਹੋਏ ਦਹਿਸ਼ਤਗਰਦ ਉਹਨੂੰ ਦਿਖਾਈ ਦਿੰਦੇ ਸਨ। ਇਹ ਗਪੌੜ ਨਿਰੀ ਬਕਵਾਸ ਹੈ ਅਤੇ ਇਹ ਕਿ ਮੈਂ ਆਪਣੇ ਹੋਸ਼ੋ-ਹਵਾਸ 'ਚ ਰਹਿੰਦਾ ਇਹਨਾਂ ਦਾ ਜਵਾਬ ਨਹੀਂ ਦਿਆਂਗਾ। ਸਟਾਲਿਨ ਦੀਆਂ ਖਿੜਕੀਆਂ ਦਰਵਾਜ਼ਿਆਂ ਦੇ ਪਰਦੇ ਹਮੇਸ਼ਾ ਖੁੱਲ੍ਹੇ ਰਹਿੰਦੇ ਸਨ। ਕਮਰਿਆਂ ਦੀਆਂ ਖਿੜਕੀਆਂ ਦੇ ਨੇੜੇ ਹੀਟਰ ਰੱਖੇ ਹੋਏ ਹੁੰਦੇ ਸਨ, ਕਿਉਂਕਿ ਸਰਦੀਆਂ 'ਚ ਬਹੁਤ ਠੰਢ ਹੁੰਦੀ ਸੀ ਅਤੇ ਕੋਈ ਭੱਠੀ ਜਾਂ ਗਰਮਾਉਣ ਦਾ ਕੋਈ ਕੇਂਦਰੀਕ੍ਰਿਤ ਪ੍ਰਬੰਧ ਨਹੀਂ ਸੀ। ਸਟਾਲਿਨ ਨੇ ਖ਼ੁਦ ਓਰਲੋਵ ਨੂੰ ਦੱਸਿਆ। ਬੰਦ ਪਰਦਿਆਂ ਦੇ ਪਿੱਛੇ ਰੱਖੇ ਬਿਜਲਈ ਹੀਟਰ ਸਿਰਫ਼ ਪਰਦਿਆਂ ਨੂੰ ਹੀ ਗਰਮਾਹਟ ਦਿੰਦੇ ਨੇ ਅਤੇ ਇਹਨਾਂ ਨੇ ਰਾਤ ਨੂੰ ਕਮਰੇ ਨਹੀਂ ਗਰਮਾਉਣੇ। ਇਉਂ ਪਰਦੇ ਹਮੇਸ਼ਾ ਖੁੱਲ੍ਹੇ ਹੀ ਰੱਖੇ ਜਾਂਦੇ ਸਨ। ਕਮਰੇ ਹਵਾਦਾਰ ਸਨ ਅਤੇ ਖ਼ਰੁਸ਼ਚੇਵ ਅਤੇ ਉਹਦੀ ਅਜੋਕੀ ਜੁੰਡਲੀ ਵੱਲੋਂ ਕੀਤੀ ਗਈ ਕੋਈ ਵੀ ਗਪੌੜਬਾਜ਼ੀ ਹਕੀਕਤਾਂ ਨੂੰ ਝੁਠਲਾ ਨਹੀਂ ਸਕਦੀ। ਮਹਾਨ ਦੇਸ਼-ਭਗਤ ਜੰਗ ਦੌਰਾਨ ਹੋਈ ਜ਼ਬਰਦਸਤ ਲੜਾਈ ਦੌਰਾਨ ਸੇਮੋਨੋਵਸਕ ਨੇੜਲਾ ਇੱਕ ਹੋਰ ਸਰਕਾਰੀ ਦਾਚਾ ਵਰਤੋਂ 'ਚ ਲਿਆਂਦਾ ਗਿਆ। ਸਟਾਲਿਨ ਨੇ ਇਸ ਦਾਚੇ ਦੀ ਵਰਤੋਂ ਕਦੇ-ਕਦਾਈਂ ਹੀ ਕੀਤੀ, ਪਰ ਦੱਖਣ-ਪੱਛਮੀ ਮੁਹਾਜ਼ 'ਤੇ ਮਾਸਕੋ ਤੋਂ ਲਗਭਗ 110 ਕਿਲੋਮੀਟਰ 'ਤੇ ਪੈਂਦੇ ਇਸ ਦਾਚੇ ਨੇੜੇ ਲੜਾਈ ਹੋ ਰਹੀ ਸੀ। ਸਟਾਲਿਨ ਨੇ ਇਸ ਦਾਚੇ ਨੂੰ ਹਸਪਤਾਲ 'ਚ ਢਾਲ ਦਿੱਤਾ ਅਤੇ ਉੱਥੇ ਹਸਪਤਾਲ 'ਚ ਇਲਾਜ ਕਰਵਾ ਰਹੇ ਭਰਤੀ ਲਾਲ ਫ਼ੌਜ ਦੇ ਫ਼ੌਜੀਆਂ ਨਾਲ ਗੱਲਬਾਤ ਕਰਨ ਅਤੇ ਉਹਨਾਂ ਨੂੰ ਮਿਲਣ ਲਈ ਸਟਾਲਿਨ ਉੱਥੇ ਬਹੁਤ ਵਾਰੀ ਗਿਆ। ਖ਼ਰੁਸ਼ਚੇਵ ਅਤੇ ਬੇਰੀਆ ਵਰਗੇ ਕੁਝ ਲੀਡਰਾਂ ਦੀ ਮੰਗ ਸੀ ਕਿ ਜਦੋਂ ਕਿਤੇ ਜਰਮਨ ਇਸ ਦਾਚੇ ਦੇ ਨੇੜੇ ਆ ਢੁਕਣ ਤਾਂ ਇਸ ਨੂੰ ਬਾਰੂਦ ਨਾਲ ਉਡਾ ਦਿੱਤਾ ਜਾਣਾ ਚਾਹੀਦਾ। ਪਰ ਇਸ ਮੁਹਾਜ਼ ਦੀ ਕਮਾਨ ਸੰਭਾਲਣ ਵਾਲੇ ਜਨਰਲ ਯੁਖਾਰਨੀਕੋਵ ਨੇ ਓਰਲੋਵ ਨੂੰ ਕਿਹਾ, "ਜੇਕਰ ਤੁਸੀਂ ਲੋੜ ਤੋਂ ਪਹਿਲਾਂ ਦਾਚੇ ਨੂੰ ਉਡਾਉਂਦੇ ਹੋ ਤਾਂ ਮੈਂ ਖ਼ੁਦ ਤੈਨੂੰ ਗੋਲੀ ਨਾਲ ਭੁੰਨ ਦੂੰਗਾ। ਜੇਕਰ ਜਰਮਨਾਂ ਮੂਹਰੇ ਗੋਡੇ ਟੇਕੇ ਤਾਂ ਵੀ ਮੈਂ ਤੈਨੂੰ ਲੱਭ ਲੂੰਗਾ ਅਤੇ ਫਾਹੇ ਲਾਊਂ। ਸੋਚ ਲੈ, ਤੇਰਾ ਭਲਾ ਕਾਹਦੇ 'ਚ ਐ।" ਸੋਲੋਵੀਏਵ ਇਹਦੀ ਸ਼ਿਕਾਇਤ ਕਰਨ ਸਟਾਲਿਨ ਵੱਲ ਭੱਜਿਆ। ਕਮਾਂਡਰ ਇਨ ਚੀਫ਼ ਦੇ ਤੌਰ 'ਤੇ ਸਟਾਲਿਨ ਨੇ ਹੁਕਮ ਦਿੱਤਾ ਕਿ ਮੁਹਾਜ਼ 'ਤੇ ਉੱਥੇ ਹੀ ਡਟੇ ਰਹਿਣਾ ਹੈ ਅਤੇ ਇੱਕ ਇੰਚ ਵੀ ਪਿਛਾਂਹ ਨਹੀਂ ਮੁੜਨਾ। ਲਾਲ ਫ਼ੌਜ ਆਪਣੀਆਂ ਪੁਜ਼ੀਸ਼ਨਾਂ 'ਤੇ ਡਟੀ ਰਹੀ ਅਤੇ ਦਾਚੇ ਦੀ ਰਾਖੀ ਵੀ ਕੀਤੀ ਗਈ ਅਤੇ ਓਰਲੋਵ ਦੀ ਵੀ। ਇੱਕ ਹੋਰ ਦਿਲਚਸਪ ਖ਼ਾਸੀਅਤ ਜਿਹੜੀ ਸਟਾਲਿਨ ਦੀਆਂ ਭਾਵਨਾਵਾਂ ਅਤੇ ਅਖ਼ਲਾਕ ਦੀ ਤਸਵੀਰ ਪੇਸ਼ ਕਰਦੀ ਹੈ। "ਮਿੱਤਰਾ, ਉਸ ਦਰਖ਼ਤ ਵੱਲ ਝਾਕ। ਇਹ ਚੀੜ੍ਹ ਦਾ ਬੁੱਢਾ ਦਰਖ਼ਤ ਹੈ। ਤੈਨੂੰ ਨਹੀਂ ਲੱਗਦਾ ਕਿ ਤੂਫ਼ਾਨ 'ਚ ਇਹ ਇਸ ਮਕਾਨ 'ਤੇ ਡਿੱਗੂ?" ਸੋਲੋਵੀਏਵ ਕਹਿੰਦਾ, "ਤਾਂ ਫਿਰ ਇਹਨੂੰ ਹੁਣੇ ਵੱਢ ਦਿੰਨੇ ਆਂ।" "ਪਰ ਫਿਰ ਵੀ ਇਹ ਡਿੱਗੂ ਤਾਂ ਮਕਾਨ 'ਤੇ ਈ।" "ਤਾਂ ਫਿਰ ਇਹਦੇ ਡੱਕਰੇ-ਡੱਕਰੇ ਕਰਕੇ ਇਹਨੂੰ ਟੁਕੜੇ-ਟੁਕੜੇ ਕਰ ਜਲਾ ਦਿੰਨੇ ਆਂ।" ਖ਼ੁਸ਼ੀ ਨਾਲ ਅਨੰਦਿਤ ਸੋਲੋਵੀਏਵ ਬੋਲਿਆ। "ਠੀਕ ਐ, ਇਉਂ ਈ ਕਰਦੇ ਆਂ।" ਸੋਲੋਵੀਏਵ ਚੀੜ੍ਹ ਦੇ ਉਸ ਬੁੱਢੇ ਦਰਖ਼ਤ ਨੂੰ ਕੱਟਣ ਦੀ ਤਿਆਰੀ ਹਿੱਤ ਮਜ਼ਦੂਰਾਂ ਦਾ ਇੰਤਜ਼ਾਮ ਕਰਨ ਲੱਗਿਆ। ਦਰਖ਼ਤ ਨੂੰ ਵੱਢ ਸੁੱਟਣ ਦੇ ਉਸਦੇ ਫ਼ੈਸਲੇ ਤੋਂ ਦੁਖੀ ਹੋ ਸਟਾਲਿਨ ਨੇ ਉਸਨੂੰ ਕਿਹਾ, "ਓ ਪਿਆਰੇ ਮਿੱਤਰ, ਮੇਰਾ ਮਤਲਬ ਇਹ ਸੀ ਕਿ ਇਹ ਦਰਖ਼ਤ ਸਾਡੇ ਦੋਨਾਂ ਦੀ ਉਮਰ ਤੋਂ ਵੱਧ ਸਾਲਾਂ ਤੱਕ ਖੜ੍ਹਾ ਰਹੂ। ਇਹਨੂੰ ਬਚਾਈਏ। ਇਹ ਗ਼ਲਤੀ ਜੋ ਮੈਂ ਕੀਤੀ ਸੀ, ਹੁਣ ਮੁੜ ਦੁਹਰਾਉਣ ਨਹੀਂ ਦਿਆਂਗਾ।" ਉਹ ਆਪਣੀਆਂ ਗ਼ਲਤੀਆਂ ਮੰਨ ਲੈਂਦਾ ਹੁੰਦਾ ਸੀ, ਇਸ ਗੱਲ ਦਾ ਕੋਈ ਫ਼ਰਕ ਨਹੀਂ ਪੈਂਦਾ ਸੀ ਕਿ ਕੀਹਦੇ ਅੱਗੇ। ਹਰ ਸਮੇਂ ਇੱਕ ਵਧੀਆ ਮੇਜ਼ਬਾਨ ਦੇ ਤੌਰ 'ਤੇ ਸਟਾਲਿਨ ਨੂੰ ਮੀਟਿੰਗ ਤੋਂ ਬਾਅਦ ਪੋਲਿਟਬਿਊਰੋ ਮੈਂਬਰਾਂ ਨੂੰ ਦੁਪਹਿਰ ਜਾਂ ਰਾਤ ਦੇ ਖਾਣੇ ਦਾ ਫ਼ਿਕਰ ਹੁੰਦਾ ਸੀ। ਉਹ ਆਪਣੇ ਘਰ 'ਚ ਮਦਦ ਕਰਨ ਵਾਲੇ ਨੂੰ ਝੀਲ 'ਚੋਂ ਮੱਛੀਆਂ ਫੜ ਕੇ ਲਿਆਉਣ ਲਈ ਕਹਿੰਦਾ। ਤੋਪਾਂ ਦੀ ਗੜਗੜਾਹਟ ਹਰ ਰੋਜ਼ ਬਿਨਾਂ ਨਾਗਾ ਜਾਰੀ ਸੀ, ਇਸ ਲਈ ਮੱਛੀਆਂ ਮਿਲਣੀਆਂ ਔਖੀਆਂ ਸਨ। ਪਰ ਉਹ ਭਾਗਾਂ ਵਾਲੇ ਸਨ। ਉਹਨਾਂ ਨੇ ਮੱਛੀਆਂ ਫੜੀਆਂ ਅਤੇ ਸਟਾਲਿਨ ਨੇ ਉਹਨਾਂ ਨੂੰ ਗਿਣ ਕੇ ਅੰਦਾਜ਼ਾ ਲਗਾਇਆ ਕਿ ਇਹ ਸਾਰੇ ਪੋਲਿਟਬਿਊਰੋ ਮੈਂਬਰਾਂ ਲਈ ਕਾਫ਼ੀ ਸਨ। ਇੱਕ, ਦੋ, ਤਿੰਨ, ਚਾਰ ਕਰਦਾ-ਕਰਦਾ ਜਦੋਂ ਉਹ ਖ਼ਰੁਸ਼ਚੇਵ ਦੇ ਨਾਂ 'ਤੇ ਆਇਆ ਤਾਂ ਉਹਨੇ ਇੱਕ ਲੰਮਾ ਹੋਕਾ ਭਰਿਆ, "ਉਹਦਾ ਤਾਂ ਦੋ ਨਾਲ ਵੀ ਢਿੱਡ ਨਹੀਂ ਭਰਨਾ, ਪੇਟੂ ਨਾ ਹੋਵੇ ਤਾਂ।"
ਸਟਾਲਿਨ ਦੀ ਮੌਤ ਤੋਂ ਬਾਅਦ ਸਟਾਲਿਨ ਦੇ ਸੌਣ ਕਮਰੇ 'ਚੋਂ ਉਹਦੇ ਰਾਤ ਨੂੰ ਕੰਮ ਕਰਨ ਵਾਲੇ ਛੋਟੇ ਮੇਜ਼ 'ਤੇ ਪਈ ਸਟਾਲਿਨ ਦੀ ਬੈਂਕ ਦੀ ਪਾਸਬੁੱਕ ਸਤਾਰੋਸਤਿਨ ਨੂੰ ਮਿਲੀ, ਜਿਹਦੇ 'ਚ ਉਸ ਵੱਲੋਂ ਬਚਾਏ ਹੋਏ 900 ਰੂਬਲ ਜਮ੍ਹਾਂ ਸਨ। ਬੈਂਕ ਦੀ ਇਹ ਕਾਪੀ ਸਵੇਤਲਾਨਾ ਦੇ ਸਪੁਰਦ ਕਰ ਦਿੱਤੀ ਗਈ। ਜੋ ਕੋਈ ਵੀ ਇਹ ਕਿਤਾਬ ਪੜ੍ਹੇਗਾ, ਇਹ ਸੋਚੇਗਾ ਕਿ ਮੈਂ ਕੱਟੜ ਸਟਾਲਿਨਵਾਦੀ ਹਾਂ। ਮੈਂ ਹਰ ਗੱਲ ਲਈ ਸਟਾਲਿਨ ਨੂੰ ਬਰੀ ਨਹੀਂ ਕਰਦਾ, ਪਰ ਮੈਨੂੰ ਉਹਦੇ ਅਖ਼ਲਾਕ ਬਾਰੇ ਪਤਾ ਹੈ ਅਤੇ ਮੈਨੂੰ ਉਹਨਾਂ ਹਾਲਤਾਂ ਅਤੇ ਉਹਨਾਂ ਮੁੱਠੀ ਭਰ ਮੌਕਾਪ੍ਰਸਤਾਂ ਬਾਰੇ ਵੀ ਪੂਰੀ ਜਾਣਕਾਰੀ ਹੈ, ਜਿਨ੍ਹਾਂ ਨੇ ਪੋਲਿਟਬਿਊਰੋ ਅੰਦਰ ਉਹਦੀ ਘੇਰਾਬੰਦੀ ਕੀਤੀ ਹੋਈ ਸੀ। ਇਤਿਹਾਸ ਨੇ ਸਾਨੂੰ ਸ਼ੀਸ਼ਾ ਦਿਖਾ ਦਿੱਤਾ ਹੈ ਕਿ ਸਟਾਲਿਨ ਨੂੰ ਕਿੰਨ੍ਹਾਂ ਹਾਲਤਾਂ 'ਚ ਉਦੋਂ ਕੰਮ ਕਰਨ, ਸੋਚਣ ਅਤੇ ਮੁਲਕ ਦੀ ਰਾਹਨੁਮਾਈ ਕਰਨ ਨਾਲ ਜੂਝਣਾ ਪੈ ਰਿਹਾ ਸੀ, ਖ਼ਾਸ ਕਰ ਉਹਨਾਂ ਤੇਜ਼ ਰਫ਼ਤਾਰ ਘਟਨਾਵਾਂ ਦੇ ਦੌਰ ਅੰਦਰ ਅੰਦਰੂਨੀ ਅਤੇ ਬਾਹਰੀ ਦੁਸ਼ਮਣਾਂ ਨਾਲ ਨਜਿੱਠਦਿਆਂ, ਜਿਹੜੀਆਂ ਮੁਲਕ ਨੂੰ ਸਮਾਜਵਾਦ ਦੇ ਰਾਹ ਤੋਂ ਪਾਸੇ ਭਟਕਾਉਣ ਲਈ ਹਰ ਹੀਲਾ ਵਰਤੋਂ 'ਚ ਲਿਆ ਰਹੀਆਂ ਸਨ। ਕੀ ਸਟਾਲਿਨ ਨੂੰ ਮੁਲਕ ਅੰਦਰ ਵਾਪਰ ਰਹੀਆਂ ਸਾਰੀਆਂ ਗੱਲਾਂ ਦੀ ਜਾਣਕਾਰੀ ਹੋ ਸਕਦੀ ਸੀ? ਸਵਾਲ ਇਹ ਹੈ ਕਿ ਉਹਨੂੰ ਪਤਾ ਸੀ ਕਿ ਉਹਦੇ ਆਲੇ-ਦੁਆਲੇ ਹੋਰ ਆਗੂ ਵੀ ਸਨ, ਜਿਹੜੇ ਮੁਲਕ ਨੂੰ ਦਿਸ਼ਾ ਨਿਰਦੇਸ਼ ਅਤੇ ਇਹਦੀ ਅਗਵਾਈ ਕਰ ਰਹੇ ਸਨ, ਜਿਹੜੇ ਕਿ ਸਮਾਜਵਾਦ ਦੀ ਉਸਾਰੀ ਵੀ ਕਰ ਰਹੇ ਸਨ। ਕੀ ਉਹ ਦੁਸ਼ਮਣਾਂ ਨੂੰ ਟਟੋਲ ਸਕਣ, ਜੋ ਗਲਤੀਆਂ ਹੋਈਆਂ ਉਹਨਾਂ ਗਲਤੀਆਂ ਨੂੰ ਸੁਧਾਰ ਸਕਣ 'ਚ ਮਦਦਗਾਰ ਸਾਬਤ ਨਹੀਂ ਹੋ ਸਕਦੇ ਸਨ? ਅਗਰ ਉਹ ਵੀ ਪ੍ਰਤੀਬੱਧ ਬਾਲਸ਼ਵਿਕ ਸਨ ਅਤੇ ਉਹ ਉਦੋਂ ਮੂੰਹ ਸਿਉਂ ਕੇ ਕਿਉਂ ਬੈਠੇ ਰਹੇ? ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਸਟਾਲਿਨ ਹਮੇਸ਼ਾ ਉਹਨਾਂ ਨਾਲ ਸਲਾਹ ਮਸ਼ਵਰਾ ਕਰਿਆ ਕਰਦਾ ਸੀ। ਇਹ ਸਾਬਕਾ ਬਾਲਸ਼ਵਿਕ ਚੁੱਪ-ਗੜੁੱਪ ਕਿਉਂ ਬੈਠੇ ਹਨ ਹੁਣ ਅਤੇ ਇਸ ਅਹਿਮ ਸਵਾਲ ਦਾ ਜਵਾਬ ਕਿਉਂ ਨਹੀਂ ਦੇ ਰਹੇ? ਉਹਦੀ ਜ਼ਿੰਦਗੀ ਬਹੁਤ ਗੁੰਝਲਾਂ ਭਰੀ ਅਤੇ ਔਖਾਂ ਭਰਪੂਰ ਸੀ। ਇਹ ਅਜੋਕੇ ਜਮਹੂਰੀਅਤ ਪਸੰਦ ਸਟਾਲਿਨਵਾਦ ਦੇ ਪੀੜਤਾਂ ਦੀ ਯਾਦਗਾਰ ਉਸਾਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹਨ। ਮੇਰੀ ਰਾਏ ਹੈ ਕਿ ਉਹ ਲੋਕਾਂ ਦੇ ਇਹਨਾਂ ਦੁਸ਼ਮਣਾਂ, ਦੋਖੀਆਂ ਦੇ ਹੱਥੇ ਚੜ੍ਹੇ ਪੀੜਤ ਲੋਕਾਂ ਦੀ ਯਾਦਗਾਰ ਉਸਾਰਨ। ਕਦੇ ਨਾ ਭੁੱਲੋ ਕਿ ਪਿਛਲੀ ਜੰਗ ਦੌਰਾਨ ਲਾਤਵੀਆ ਅਤੇ ਲਿਥੁਆਨੀਆ ਅੰਦਰ ਕੌਮ-ਪ੍ਰਸਤਾਂ ਨੇ ਅਧਿਆਪਕਾਂ, ਪਾਰਟੀ ਕਾਰਕੁਨਾਂ ਅਤੇ ਨੌਜਵਾਨ ਕੋਮਸੋਮੋਲਾਂ ਸਮੇਤ 10 ਲੱਖ ਤੋਂ ਵੱਧ ਲੋਕਾਂ ਨੂੰ ਜਾਨੋਂ ਮਾਰ ਮੁਕਾਇਆ ਸੀ। ਤਾਤਾਰ ਕੌਮਪ੍ਰਸਤਾਂ ਨੇ ਕਰੀਮੀਆ 'ਚ 2 ਲੱਖ ਦੇ ਕਰੀਬ ਸਾਡੇ ਦੇਸ਼ ਭਗਤਾਂ ਨੂੰ ਜਾਨੋਂ ਮਾਰ ਦਿੱਤਾ ਸੀ। ਪਰ ਸਾਡੀ ਲਾਲ ਫੌਜ ਦੇ ਜੁਆਨਾਂ ਬਾਰੇ ਕਦੇ ਵੀ ਇਹ ਨਾ ਭੁੱਲੋ ਕਿ ਇਹਨਾਂ ਨੂੰ ਵੀ ਇਹਨਾਂ ਹੀ ਬੁੱਚੜਾਂ ਨੇ ਕਤਲ ਕੀਤਾ ਸੀ। ਕੀ ਇਹਨਾਂ ਸਾਰੇ ਮਾਰੇ ਗਏ ਲੋਕਾਂ ਦਾ ਕੋਈ ਹੱਕ ਨਹੀਂ ਬਣਦਾ ਕਿ ਉਹਨਾਂ ਦੀ ਵੀ ਢੁਕਵੀਂ ਯਾਦਗਾਰ ਸਥਾਪਤ ਕੀਤੀ ਜਾਵੇ? ਆਓ ਆਖ਼ਰ ਨੂੰ ਹਕੀਕਤ ਪਸੰਦ ਬਣੀਏ। ਜਦੋਂ ਮੈਂ ਇਹ ਕਿਤਾਬ ਲਿਖਣੀ ਸ਼ੁਰੂ ਕੀਤੀ ਤਾਂ ਮੈਂ ਆਪਣੇ ਖ਼ੁਦ ਦੇ ਸਾਹਮਣੇ ਇਹ ਕਾਰਜ ਮਿੱਥਿਆ ਸੀ। ਮੈਂ ਕਿਸੇ ਵੀ ਗੱਲ ਦੁਆਲੇ ਫੁੱਲ ਬੂਟੀਆਂ ਸ਼ਿੰਗਾਰਿਆ ਨਹੀਂ ਪਾਈਆਂ।
ਕਿਸੇ ਵੀ ਚੀਜ਼ 'ਚ ਰੰਗ ਨਹੀਂ ਭਰੇ। ਮੈਂ ਸਟਾਲਿਨ ਬਾਬਤ ਐਨ ਸੱਚ ਕਹਿਣ ਦਾ ਤਹੱਈਆ ਕੀਤਾ ਸੀ, ਜਿਸ ਸ਼ਖ਼ਸ ਨਾਲ ਮੈਂ ਆਪਣੀ ਜ਼ਿੰਦਗੀ ਦੇ ਬਿਹਤਰੀਨ 25 ਸਾਲਾਂ ਤੋਂ ਵੱਧ ਦਾ ਸਮਾਂ ਗੁਜ਼ਾਰਿਆ ਸੀ। ਮੈਂ ਹੋਰਨਾਂ ਲੀਡਰਾਂ ਦੇ ਨਾਲ-ਨਾਲ ਸਟਾਲਿਨ ਨੂੰ ਦੇਖਿਆ-ਪਰਖਿਆ ਸੀ ਅਤੇ ਮੈਂ ਉਹਨਾਂ ਦੇ ਅਖ਼ਲਾਕਾਂ ਦੀ ਤੁਲਨਾ ਸਟਾਲਿਨ ਨਾਲ ਕਰ ਸਕਦਾਂ। ਮੰਨ ਲਈਏ ਕਿ ਪਹਿਲਾਂ ਅਸੀਂ ਸਾਂਝੀ ਮੱਤ ਇਹ ਰੱਖਦੇ ਸਾਂ ਕਿ ਅਸੀਂ ਸਟਾਲਿਨ ਤੋਂ ਖ਼ੌਫ਼ ਖਾਂਦੇ ਸਾਂ, ਪਰ ਹੁਣ ਤਾਂ ਉਹਨੂੰ ਮਰੇ ਨੂੰ ਵੀ 43 ਸਾਲਾਂ ਤੋਂ ਵੱਧ ਹੋ ਚੁੱਕੇ ਹਨ। ਹੁਣ ਕਾਹਦਾ ਡਰ? ਕੁਝ ਜਣੇ ਤੱਥਾਂ ਨੂੰ ਤੋੜ-ਮਰੋੜ ਸਕਦੇ ਸਨ ਅਤੇ ਆਪਣੀਆਂ ਸੋਚਣੀਆਂ ਨੂੰ ਵੀ। ਪਰ ਸਾਡੀਆਂ, ਯਾਨੀ ਕਿ ਸਟਾਲਿਨ ਦੇ ਨਾਲ ਕੰਮ ਕਰਨ ਵਾਲਿਆਂ ਦੀ ਸੋਚ ਅਤੇ ਪ੍ਰਤੀਬੱਧਤਾ ਉਹੋ ਜਿਹੀ ਹੀ ਹੈ, ਜਿਹੋ ਜਿਹੀ ਉਹਦੇ ਜਿਉਂਦਿਆਂ ਜੀਅ ਹੁੰਦੀ ਸੀ। ਸੱਚ ਜਾਣਿਓ, ਸਾਡੀ ਸੋਚਣੀ, ਸਾਡੇ ਵਿਚਾਰ ਪਹਿਲਾਂ ਨਾਲੋਂ ਵਧੇਰੇ ਦ੍ਰਿੜ੍ਹ ਹੋਏ ਹਨ। ਸਮੇਂ ਦੇ ਗੁਜ਼ਰਨ ਨਾਲ ਹਕੀਕੀ ਸੱਚਾਈ ਪ੍ਰਤੀ ਵਧੇਰੇ ਦ੍ਰਿੜ੍ਹਤਾ ਵਾਲੇ ਅਤੇ ਵਧੇਰੇ ਪ੍ਰਤੀਬੱਧਤਾ ਵਾਲੇ ਹੋਏ ਹਨ। ਸਟਾਲਿਨ ਦੀ ਹਲੀਮੀ ਦਾ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਅਤੇ ਅਜੋਕੇ ਜਮਹੂਰੀਅਤ-ਪਸੰਦਾਂ ਅਤੇ ਸਾਬਕਾ ਬਾਲਸ਼ੇਵਿਕਾਂ ਦੀ ਮੌਕਾ-ਪ੍ਰਸਤੀ, ਝੂਠ-ਤੂਫ਼ਾਨ, ਸਨਸਨੀਖੇਜ਼ਤਾ ਅਤੇ ਗੱਦਾਰ ਕਾਰਵਾਈਆਂ ਦੇਖ ਸਕਦੇ ਹੋ, ਜਿਹੜੇ ਲਿਖੀ ਜਾਂਦੇ ਨੇ ਅਤੇ ਲਿਖੀ ਤੁਰੀ ਜਾਂਦੇ ਨੇ ਅਤੇ 43 ਸਾਲਾਂ ਤੱਕ ਭਕਾਈ ਮਾਰਨ ਤੋਂ ਬਾਅਦ ਵੀ ਉਹ ਸਟਾਲਿਨ ਦੀ ਪ੍ਰਤਿਭਾਸ਼ੀਲਤਾ ਦਾ ਕੁਝ ਵੀ ਵਿਗਾੜ ਨਹੀਂ ਸਕੇ। ਇਹ ਇਸ ਲਈ ਹੀ ਸੀ ਕਿ ਅਸੀਂ, ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਦੇ ਬਿਹਤਰੀਨ ਵਰ੍ਹੇ ਸਟਾਲਿਨ ਨਾਲ ਕੰਮ ਕਰਦਿਆਂ ਬਿਤਾਏ ਸਨ, ਅਜਿਹੇ ਅਖੌਤੀ ਵਿਦਵਾਨਾਂ ਦੀ ਯਬ-ਯਬ ਖ਼ਿਲਾਫ਼ ਲਿਖੀਏ ਅਤੇ ਸੰਘਰਸ਼ ਕਰੀਏ, ਜਿਹੜੇ ਸਟਾਲਿਨ ਨਾਲ ਆਪਣੇ ਪੁਰਾਣੇ ਹਿਸਾਬ-ਕਿਤਾਬ ਚੁਕਤਾ ਕਰਨ ਲਈ ਤਰਲੋ-ਮੱਛੀ ਹੋ ਰਹੇ ਹਨ ਜਾਂ ਅਗਰ ਇਉਂ ਨਾ ਕੀਤਾ ਜਾ ਸਕਿਆ ਤਾਂ ਬਿਨਾਂ ਕਿਸੇ ਸਮੇਂ ਦਾ ਖ਼ਿਆਲ ਰੱਖਿਆਂ ਕਿ ਉਹ ਕਿਹੜਾ ਸਮਾਂ ਸੀ, ਜਿਹੜੇ ਇਤਿਹਾਸ ਨੂੰ ਮੌਜੂਦਾ ਸਮਿਆਂ ਮੁਤਾਬਕ ਮੁੜ ਲਿਖਣ ਲਈ ਯਤਨਸ਼ੀਲ ਹਨ, ਜਿਸ 'ਚ ਕਿ ਭੈੜੀ ਵਾਹ ਵਗ ਰਹੀ ਹੈ। ਇਸ ਲਈ ਅਸੀਂ ਇਕੱਠੇ ਹੋ ਕੇ ਉਹਨਾਂ ਖ਼ਿਲਾਫ਼ ਝੰਡਾ ਚੁੱਕ ਰਹੇ ਹਾਂ ਅਤੇ ਉਹਨਾਂ ਖ਼ਿਲਾਫ਼ ਲੜ ਰਹੇ ਹਾਂ, ਜਿਹੜੇ ਸਨਸਨੀਖੇਜ਼ਵਾਦ ਦੀ ਸੋਚ ਦੇ ਕਾਇਲ ਹਨ। ਇਸ ਲਈ ਅਜ਼ੀਜ਼ ਪਾਠਕੋ, ਗੁਜ਼ਾਰਿਸ਼ ਹੈ ਕਿ ਚੁਕੰਨੇ ਰਹੋ।